ਜਦੋਂ ਅਪੋਲੋ ਹਸਪੀਟਲ ਦਿੱਲੀ ਵਾਲੇ ਨੂੰ ਥਾਂ ਦਿੱਤਾ ਗਿਆ ਸੀਗਾ, ਉਹ 1 ਰੁਪਈਆ ਲੀਜ਼ ਤੇ ਹੈ, ਉਹਦੀ ਲੀਜ਼ 1 ਰੁਪਈਆ, ਪਰ ਉਹ 'ਚ ਕੰਡੀਸ਼ਨ ਸੀਗੀਆਂ ਕਈ। ਜਿਹੜਾ ਕੰਡੀਸ਼ਨ ਸੀਗੀਆਂ ਕਿ ਉਹਦੇ ਵਿੱਚੋਂ ਜਿਹੜੇ ਆਊਟਡੋਰ ਪੇਸ਼ੈਂਟਸ ਆ ਉਹ ਹੋਇਆ ਕਰਨਗੇ, 40% ਗਰੀਬ ਲੋਕਾਂ ਨੂੰ ਤੁਸੀਂ ਇਲਾਜ ਦਿਓ ਫ੍ਰੀ। ਜਿਹੜੇ ਬੈੱਡ ਨੇ ਉਹ ਮੇਰੇ ਖਿਆਲ 30% ਬੈੱਡਸ ਉਸ ਹਸਪੀਟਲ ਦੇ ਫॉਰ ਜਿਹੜੇ ਪੂਅਰ ਪੀਪਲ, ਜਿਹੜੇ ਅਫੋਰਡ ਨਹੀਂ ਕਰਦੇ, ਫ੍ਰੀ। ਸ਼ਿਕਾਇਤ ਹੋ ਗਈ। ਕੌਣ ਕਰਦਾ ਜੀ? ਉਦੋਂ ਲੈ ਲਿਆ ਹਸਪੀਟਲ, ਬਣਾ ਲਿਆ, ਉੱਥੇ ਤਾਂ ਕਰੋੜਾਂ ਦਾ ਬਿਜ਼ਨਸ ਹੈ। ਕਿਸੇ ਦੀ ਹੈਲਪ ਕੀਤੀ ਹੋਈ ਨਹੀਂ ਜਾ ਰਹੀ। ਤੁਹਾਨੂੰ ਫ੍ਰੀ ਦੇ ਵਿੱਚ ਲੈਂਡ ਮਿਲੀ ਹੈ, ਸਾਰੀਆਂ ਸਹੂਲਤਾਂ ਮਿਲੀਆਂ ਨੇ ਔਰ ਤੁਸੀਂ ਕਰ ਨਹੀਂ ਰਹੇ। ਸੁਪਰੀਮ ਕੋਰਟ ਦੇ ਵਿੱਚ ਗੱਲ ਗਈ ਹੈ। ਸੁਪਰੀਮ ਕੋਰਟ ਨੇ ਟਾਈਮ ਦੇ ਵਿੱਚ ਕਿਹਾ, ਟਾਈਮਲੀ, ਮੇਰੇ ਖਿਆਲ 30 ਦਿਨਾਂ ਵਿੱਚ ਰਿਪੋਰਟ ਮੰਗੀ ਹੈ, ਇਹਦੀ ਰਿਪੋਰਟ ਦਿਓ, ਇਹ ਕਿਹੜੀ ਕੀ ਗੱਲ ਹੈਗੀ ਤੇ ਉੱਥੇ ਲੋਕਾਂ ਨੂੰ ਕਿਉਂ ਨਹੀਂ ਮਿਲਦਾ। ਚੰਗੀ ਗੱਲ ਹੈ ਜੇ ਸੁਪਰੀਮ ਕੋਰਟ ਨੇ ਇਸ ਗੱਲ ਦਾ ਨੋਟਿਸ ਲਿਆ।